ਔਰ ਇਹ ਵੀ ਨਾਲ ਅਸੀਂ ਕਹਿੰਦੇ ਰਹੇ ਹਾਂ ਕਿ ਕਿਸੇ ਨੂੰ ਅਸੀਂ ਬਖਸ਼ਾਂਗੇ ਨਹੀਂ ਭਾਵੇਂ ਜਿੰਨਾ ਮਰਜੀ ਉਹ politically strong ਰਹੇ ਜਾਂ ਹੈਗਾ ਰਾਜਨੀਤਿਕ ਤੌਰ ਤੇ ਉਹਦੀ ਕੋਈ ਸ਼ਕਤੀ ਹੈ ਜਾਂ ਕੋਈ ਅਫਸਰਾਨਾ ਬਣਦੀ ਹੈ ਉਹਦੀ ਜਾਂ ਕੋਈ ਅਫਸਰ ਵੀ ਹੈ ਵੱਡਾ ਅਫਸਰ ਵੀ ਹੈ ਵੀ ਅਸੀਂ ਇਸ ਮਾਮਲੇ 'ਚ ਬਿਲਕੁਲ ਪੰਜਾਬ ਦੇ ਲੋਕਾਂ ਨਾਲ ਖੜਾਂਗੇ ਪੰਜਾਬ ਦੀ ਜਵਾਨੀ ਨਾਲ ਖੜਾਂਗੇ ਪੰਜਾਬ ਦੇ ਮਾਪਿਆਂ ਨਾਲ ਖੜਾਂਗੇ ਜਿਨ੍ਹਾਂ ਦੇ ਪੁੱਤ ਜਿਹੜੇ ਨੇ ਉਹ ਜਾਂ ਤਾਂ ਦੁਨੀਆ ਤੋਂ ਚਲੇ ਗਏ ਛੋਟੀ ਉਮਰੇ ਜਾਂ ਫਿਰ ਇਹਨਾਂ ਨੇ ਉਹਨਾਂ ਨੂੰ ਬੁਰੀ ਸੰਗ ਵਿੱਚ ਪਾਲਿਆ ਜਾਂ ਫਿਰ ਮਾਪਿਆਂ ਨੂੰ ਮਜਬੂਰੀ ਉਹਨਾਂ ਬੱਚਿਆਂ ਨੂੰ ਵਿਦੇਸ਼ਾਂ 'ਚ ਭੇਜਣਾ ਪਿਆ ਕਿ ਪੁੱਤ ਇੱਥੇ ਤਾਂ ਤੈਨੂੰ ਪਤਾ ਹੀ ਹੈ ਕਿ ਹਾਲਾਤ ਬਸ ਚਲਾ ਜਾ ਬਸ ਕਰਜ਼ੇ ਲੈ ਕੇ ਜਾਂ ਜਿਵੇਂ ਵੀ ਮਰਜ਼ੀ ਕਰਕੇ ਉਹਨਾਂ ਨੂੰ ਆਪਣੀ ਅੱਖਾਂ ਤੋਂ ਦੂਰ ਕਰਤਾ ਸੋ ਉਹਦੇ ਜ਼ਿੰਮੇਵਾਰ ਕੌਣ ਨੇ ਵੱਡੇ ਤਸਕਰ ਜਿਹੜੇ ਛੋਟੇ ਨੇ ਨਾ ਉਹ ਤਾਂ ਡਿਸਟ੍ਰਿਬਿਊਟਰ ਨੇ ਕੋਰੀਅਰ ਨੇ ਤਾਂ ਇੱਥੋਂ ਸਮਾਨ ਉੱਥੇ ਲੈ ਕੇ ਜਾਣਾ ਬਸ ਪਰ ਜਿਹੜੇ ਮੇਨ ਨੇ ਉਹ ਕਾਬੂ ਨਹੀਂ ਹੁੰਦੇ ਸੀ ਕਦੇ ਉਹਨਾਂ ਹੀ ਮੱਗ ਗਏ ਹੋਂ ਤੁਸੀਂ ਉਹਦਾ ਬਸ ਸਪਲਾਇਰ ਸੀਗੇ ਫੋਨ ਤੇ ਕਹਿੰਦੇ ਸੀ ਹਥੋਂ ਚੱਕ ਲੋ ਆ ਆਪਣੇ ਡਿਸਟ੍ਰਿਕਟ ਦਾ ਪੂਰਾ ਇੱਕ ਪੂਰਾ ਉਹਨਾਂ ਦਾ ਤਾਣਾ ਬਾਣਾ ਪੂਰਾ ਸੰਗਠਨ ਵਾਂਗੂ ਬਣਾਇਆ ਹੋਇਆ ਸੀ ਕਿ ਤੂੰ ਆ ਜिले ਦਾ ਮਾਲਕ ਐ ਤੇਰੇ ਕੋਲੇ ਆ ਤਸੀਲਾਂ ਨੇ ਤੇਰੇ ਕੋਲੇ ਆ ਪਿੰਡ ਨੇ ਇਸ ਤਰ੍ਹਾਂ ਤਾਂ ਬਣਾਇਆ ਸੋ ਅਸੀਂ ਕਾਫੀ ਹੱਦ ਤੱਕ ਇਸ ਮਾਫੀਏ ਨੂੰ ਤੋੜਨ ਚ ਕਾਮਯਾਬ ਅਜੇ ਵੀ ਚੱਲ ਰਿਹਾ ਕੰਮ ਤੇ ਮੈਂ ਫੇਰ ਕਹਿੰਦਾ ਕਿ ਚਾਹੇ ਜਿੰਨਾ ਮਰਜੀ ਕੋਈ ਤਕੜਾ ਬੰਦਾ ਜਿੰਨਾ ਮਰਜੀ ਕੋਈ politically ਕੋਈ ਇਫਲੂਐਂਸ ਹੈ ਕੋਈ ਜਾਂ ਹੋ ਸਕਦਾ ਅਫਸਰ ਉਦੋਂ ਦਾ ਦੇ ਹੋਣ ਜਾਂ ਅਲਸਰ ਉਹ ਨਹੀਂ ਲਾਏ ਹੋਣ ਪਰ ਨਸ਼ੇ ਵਾਲੇ ਮਾਮਲੇ 'ਚ ਮੈਂ ਬਿਲਕੁਲ ਵੀ ਕਿਸੇ ਨਾਲ ਤਰਸ ਨਹੀਂ ਕਰੂੰਗਾ ਕਿ ਜੇ ਤੇ ਰਾਮ ਨਹੀਂ ਕਰੂੰਗਾ ਪਰ ਮੈਂ ਜੋ ਮਰਜੀ ਹੋਵੇ ਮੈਂ ਪੰਜਾਬੀਆਂ ਲਈ ਜਵਾਬਦੇਹ ਹਾਂ ਮੈਂ ਪੰਜਾਬੀਆਂ ਦਾ ਕਰਜ਼ਦਾਰ ਹਾਂ ਇਸ ਕਰਕੇ ਕਿ ਉਹਨਾਂ ਨੇ ਮੈਨੂੰ ਇਸ ਅਹੁਦੇ ਤੇ ਭਾਇਆ ਕਿ ਉਮੀਦ ਲਾ ਕੇ ਕਿ ਕਰ ਸਕਦੇ ਆ ਇਹ ਇਹਨਾਂ ਦੀ ਨੀਤ ਸਾਫ਼ ਹੈ ਉਹਦਾ ਪ੍ਰੋਪਰ ਕਾਗਜ਼ੀ ਕਾਰਵਾਈ ਪੂਰਾ ਪ੍ਰੋਪਰ ਪੱਕੇ ਪੈਰੀਂ ਨੂੰ ਪੰਜਾਬੀ ਚ ਕਹਿੰਦੇ ਨੇ ਪੱਕੇ ਪੈਰੀਂ ਕੰਮ ਕੀਤਾ ਹੈ ਪਰ ਜਿੰਨੇ ਵੀ ਹੁਣ ਤੱਕ ਗਏ ਨੇ ਅੰਦਰ ਉਹਨਾਂ ਚੋ 80 ਤੋਂ 90% ਦੀ ਜ਼ਮਾਨਤ ਨਹੀਂ ਹੋਈ ਕਿਉਂਕਿ ਜਦੋਂ ਕਮਰਸ਼ੀਅਲ ਕੋਨਟੀ ਆ ਜਾਂਦੀ ਹੈ ਤਾਂ ਜ਼ਮਾਨਤ ਨਹੀਂ ਹੁੰਦੀ ਅਸੀਂ ਕੋਸ਼ਿਸ਼ ਇਹ ਕਰਦੇ ਆ ਕਿਉਂਕਿ ਲੋਕਾਂ ਨੂੰ ਇਹੀ ਸ਼ਿਕਾਇਤ ਸੀ ਕਿ ਜੀ ਅਸੀਂ ਥਾਣੇ ਫੜਾ ਕੇ ਆਉਂਦੇ ਆ ਉਹ ਸਾਡੇ ਨਾਲੋਂ ਪਹਿਲਾਂ ਕਰੇ ਆ ਜਾਂਦੇ ਨੇ ਅਸੀਂ ਬਾਅਦ ਚ ਆਉਣੇ ਸ਼ਿਕਾਇਤ ਕਰਕੇ ਸਮੇਂ ਫੇਰ ਕਬਾਰੇ ਦੁਬਾਰੇ ਜਿਹੜੇ ਗਲਤ ਫੈਮੀ ਵਿੱਚ ਬੈਠੇ ਹੋਣਗੇ ਕਿ ਸ਼ਾਇਦ ਸਾਡੇ ਤੱਕ ਨਾ ਪਹੁੰਚੇ ਹੱਥ ਜਾਂ ਸਾਨੂੰ ਦੱਪਣਾ ਜਾਣਦਾ ਸਾਨੂੰ ਪੜਾਣਾ ਜਾਣਦਾ ਇੱਥੇ ਕਿਸੇ ਦੀ ਸਿਫਾਰਿਸ਼ ਨਹੀਂ ਚੱਲਣੀ ਕਿਸੇ ਦਾ ਕੋਈ ਮਾਮੇ ਭੂਆ ਦੇ ਮੁੰਡੇ ਦਾ ਫੋਨ ਨਹੀਂ ਚੱਲਣਾ ਇੱਥੇ ਸਿੱਧਾ ਪਰਸ ਆਉਗੀ ਇੱਥੇ ਵਿਜੀਲੈਂਸ ਆਉਗੀ ਇੱਥੇ ਨਾਰਕੋ ਵਾਲੇ ਆਉਣਗੇ ਤੇ ਆ ਕੇ ਪ੍ਰੋਪਰ ਕਾਗਜ਼ ਖਾ ਕੇ ਉਹ ਤੁਹਾਨੂੰ ਬਲੀਏ ਉਪਹਰਨ ਦੀ ਸਹਾਇਤਾ ਦੇ ਮੰਗੇ ਕਿਉਂਕਿ ਲੋਕ ਬਹੁਤ ਦੁਖੀ ਨੇ ਕੱਲ ਦਾ ਤੁਸੀਂ ਸ਼ਾਇਦ ਸੋਸ਼ਲ ਮੀਡੀਆ ਦੇਖਿਆ ਹੋਣਾ ਲੋਕਾਂ ਦਾ ਮਾਹੌਲ ਕੀ ਹੈ ਇੱਕ ਇਹਦਾ ਮਤਲਬ ਇਹ ਹੈ ਲੋਕਾਂ ਦੀ ਖੁਸ਼ੀ ਨਹੀਂ ਹੈਗੀ ਉਹਨਾਂ ਦਾ ਪੁੱਤ ਮਾਰ ਕੇ ਉਹ ਤਾਂ ਕਿਸੇ ਨਾ ਕਿਸੇ ਤਰੀਕੇ ਨਾਲ ਪੀੜਤ ਨੇ ਇਹ ਅਸਲ ਤੇ ਨਫ਼ਰਤ ਹਨ ਪ੍ਰਤੀ ਵਿਸ਼ੋਕਰ ਆਇਆ ਕਿਸੇ ਨੇ ਤਾਂ ਹੱਥ ਪਾਇਆ ਯਾਰ ਕਿਸੇ ਨੇ ਤਾਂ ਕੋਈ ਕੋਈ ਵੱਡੇ ਬੰਦੇ ਨੂੰ ਹੱਥ ਇੱਕ ਹੋਰ ਦੁੱਖ ਦੀ ਗੱਲ ਇਹ ਹੈ ਕਿ ਇਹਦੇ ਨਾਲ ਕੀ ਹੋਇਆ ਇਹਨਾਂ ਦਾ ਇੱਕ ਹੋਰ ਗੈਂਗ ਸਾਹਮਣੇ ਆ ਗਿਆ ਜਿਹੜੇ ਕਹਿੰਦੇ ਸੀ ਵੱਡੇ ਵੱਡੇ ਲੀਡਰ ਬਟੀਆਂ ਪਾ ਕੇ ਨੇ ਪ੍ਰਧਾਨ ਕਈ ਛੋਟੀਆਂ ਮੱਛੀਆਂ ਬੜੀ ਜਾਂਦੇ ਆ ਵੱਡੇ ਨੂੰ ਹੱਥ ਨਹੀਂ ਪਾਉਂਦੇ ਉਹ ਕੱਲ ਦੇ ਇਸ ਗੱਲ ਦੀ ਨਿੰਦਾ ਕਰੀ ਜਾਂਦੇ ਜੀ ਨਹੀਂ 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 ਇਹ ਤਾਂ ਗਲਤ ਕਾਰਵਾਈ ਹੈ ਇਹਦਾ ਮਤਲਬ ਮਤਲਬ ਉਹ ਵੀ ਗਲੇ ਵੇਗ ਵਿੱਚ ਤੇ ਆਹਨ ਨੂੰ ਕੀ ਮਤਲਬ ਜਵਾਬ ਦੇਣਗੇ ਪੰਜਾਬੀਆਂ ਨੂੰ ਪੂਰਾ ਪ੍ਰੋਪਰ ਤਰੀਕੇ ਨਾਲ ਐਨਡੀਪੀਐਸ ਦੇ ਪਰਚੇ ਨੇ ਕਹੇ ਦਾ ਤੌਰ ਤੇ ਡੀਏ ਦੇ ਪਰਚੇ ਨੇ ਕਹੇ ਦਾ ਤੌਰ ਤੇ ਪੈਸੇ ਦੀ ਜਿਹੜੀ ਲੈਂਡਿੰਗ ਹੈ ਹਵਾਲੇ ਦੀ ਕੈਸ਼ ਦੀ ਹੈ ਪਕਰੂੜਾ ਪੈਂਦੀ ਹੈ 29 ਮੋਬਾਈਲ ਕਿਸੇ ਦੇ ਕੋਲੋਂ ਫਰੇ ਹੈ ਆਂਦੇ ਨੇ ਚਾਰ ਲੈਪਟਾਪ ਅੱਠ ਡੈਰੀਆਂ ਹੋਰ ਪਤਾ ਨਹੀਂ ਕਿੰਨਾ ਕੰਨਾ ਸਮਾਨ ਕਿਉਂਕਿ ਉਹਨਾਂ ਨੂੰ ਪਤਾ ਹੀ ਨਹੀਂ ਸੀਗਾ ਕਿ ਸਾਡੇ ਕੋਲ ਵੀ ਆ ਸਕਦੇ ਆ ਉਹ ਜਿਹੜੇ ਸਾਥ ਦੇ ਰਹੇ ਨੇ ਉਹ ਵੀ ਉਨਹੀਂ ਦੋਸ਼ੀ ਹੈ ਹੁਣ ਚਾਹੇ ਉਹ ਜਿਹੜੀ ਮਰਜੀ ਪਾਰਟੀ ਦੇ ਪ੍ਰਧਾਨ ਨੇ ਸੋ ਮੈਂ ਫੇਰ ਦੁਬਾਰੇ ਇੱਕ ਵਾਰੀ ਦੁਬਾਰਾ ਹਿੰਦੀ ਚ ਬੋਲ ਦੂੰ मीडिया बैठक के पंजाब से ड्रग्स का खात्मा करने के लिए युद्ध नशे के विरुद्ध एक मुहिम हमने चलाई हुई है वो एक लहर का रूप बन चुकी है गांव हर गांव से कस्बों से हमें नगर पंचायत के पंचायत के मते मिल रहे हैं प्रस्ताव पास कर रहे हैं कि हम इस मुहिम में साथ देंगे पंजाब को रंगेला पंजाब बनाना है पंजाब को नशा मुक्त बनाना है और इसमें किसी को बख्शा नहीं जाएगा चाहे वो जितना मर्जी पोलिटिकली स्ट्रोंग हो या कोई अफसर हो या वो सो कार्ड वो कहे कि मेरी तो बहुत चलती है मेरे मेरे मेरी हवा की तरफ नहीं देख सकते तो ये वाली गलत ना रखें पंजाब के लिए हमारा दिल धड़कता है पंजाब को दोबारा पंजाब रंगला पंजाब बनाने का जो तहिया हमने कर रखा है ये उसी का हिस्सा है आप किसी के घर को उजाड़ के अपने घरों को लिशका रहे हो अपने प्रॉपर्टीज बन रही हैं आप बाहर पैसा भेजा जा रहा है तो ये तो नहीं चलेगा ये तो समझ लो फिर लोगों का खून ही है तो पंजाब की जवानी को बर्बाद करने के लिए जो भी जिम्मेदार होगा उसको सख्त से सख्त सजा मिलेगी चाहे वो कोई भी हो चाहे वो मेरा भी कोई नुकसान करना चाहते हो तो क्योंकि मैं उनकी आँख में अब चुभने लगा हूँ कि यार ये क्या हो गया हमारा तो ये बिजनेस ही गया हमारा तो ये धंधा ही गया ये कौन कौन आ गए कहाँ से आ गए तो हमें कोई डर नहीं है कोई डर नहीं है आपके सामने आया हूँ और काम पंजाब के लिए हर रोज करते हैं आज भी तीन चार मीटिंग्स हैं कल भी मिलूँगा जहाँ भी पब्लिक बुलाएगी वहां जाएंगे लेकिन पंजाब जो नफरत के पात्र हैं पंजाब के जो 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 लोगों ने भी डिक्लेयर कर रखे हैं कि ये नशे के तस्कर हैं तो पब्लिक की कचहरी जो है वो सबसे बड़ी कचहरी होती है दूसरी कचहरी में तो आप कई बार वकील बड़ा हायर कर लिया जब गवाह मुकरा लिए आप फैसला इधर उधर करवा सकते हो लेकिन परमात्मा की और पब्लिक की कचहरी में कोई ऐसी सिफारिशें चल दी ंजी कहाता है उत्थे अमला दे होंगे नबेड़े किसी ने तेरी जात कुछ और अमल कैसे थे इनके पाप किए हुए इन्होंने गुनाह किए हैं बड़े घरों के घर बर्बाद किए हुए इन्होंने हर रोज हम जो ड्रग्स की खेप पकड़ते हैं कहां से आती है कौन जिम्मेदार है इसका यहां कौन संभालता है इनको तो आपको आने वाले दिनों में भी ऐसी खबरें मिलेंगी कि एक और बड़ी मछली जाल में एक और बड़ा तस्कर जाल में एक और बहुत बड़ी प्रॉपर्टी जो ड्रग मनी से बनाई हुई थी उसको धराशाई कर दिया गया ये आने वाले दिनों में भी खबरें मिलेंगी और मुझे पूरे पूरी दुनिया से कल से फोन आ रहे हैं कि क्योंकि लोगों को ये भी नहीं कहते भाई साहब ਪੱਕੇ ਪੈਰੀਂ ਮਨੇ ਕ ਪੱਕੇ ਪੈਰੀਂ ਤਾਂ ਇਤਨਾ ਲੋਗੋਂ ਮੇ ਨਫਰਤ ਹੈ ਯਾਰ ਸਭ ਕਹਿ ਸਕਦੇ ਕਿ ਅਸਲੀ ਯੁੱਧ ਤਾਂ ਸ਼ੁਰੂ ਹੋਇਆ ਕਰ ਨਹੀਂ ਯੁੱਧ ਤਾਂ ਬਹੁਤ ਦੇਰ ਤੋਂ ਚੱਲ ਰਿਹਾ ਸੀ ਪਹਿਲਾਂ ਛੋਟੇ ਸਪਾਈ ਸੀ ਹੁੰਜਰ ਨਾਏ ਅਲਵੇ ਫੜ ਕੇ ਆਣ ਲੱਗ ਦਿਨਾਲ ਤਾਂ ਫਿਰ ਯੁੱਧ ਅੱਗੇ ਹੋਰ ਚੱਲੂਗਾ ਕਿਉਂਕਿ ਇਹਦੇ ਨਾਲ ਬਹੁਤ ਕੁਝ ਅੱਗੇ ਇਕੱਲੇ ਇਕੱਲਾ ਕੋਈ ਇਕ ਤਸਕਰ ਫੜ ਕੇ ਨਾ ਹੋਊਗਾ ਉਹ ਜਾਲ ਵੀ ਪਤਾ ਲੱਗੂ ਨਾ ਕਿ ਪੈਸੇ ਕਿੱਥੋਂ ਆਉਂਦੇ ਸੀ ਕਿਹਨੂੰ ਦਿੰਦਾ ਸੀ ਸਮਾਨ ਕਿੱਥੋਂ ਮਗਾਉਂਦਾ ਸੀ ਪੂਰਾ ਇੱਕ ਤਾਣਾ ਬਾਣਾ ਕੁਰਸੀਨਾਮਾ ਪੂਰਾ ਫੜਿਆ ਜਾਊਗਾ ਤਾਂ ਬਾਹਰ ਦੇ ਵੀ ਸਸਤੇ ਰਹੇ ਜੇ ਬਾਹਰ ਇਨਕੁਆਰੀ ਮਾਸਟਰ ਤੱਕ ਉਹ ਚੱਲ ਰਹੀ ਸੀ ਕਿ ਉਹ ਦੂਸਰਾ ਡੀ ਦਾ ਪਰਚਾ ਹੈਗਾ ਜਿਹਦਾ ਬੀਸ ਕੀ ਪੁਰਾਣੀ ਐਨਡੀਪੀਐਸ ਦੇ ਪਰਚੇ ਚਾਹੀਏ ਐਨਡੀਪੀਐਸ ਦੇ ਪਰਚੇ ਨੇ ਹਵਾਲਾ ਦੀ ਮਨੀ ਦੀ ਇਲੀਗਲ ਟਰਾਂਸਫਰ ਹੈ ਕੈਸ਼ ਟਰਾਂਸਫਰ ਨੇ ਬੈਂਕਾਂ ਚ ਕਰੋੜਾਂ ਰੁਪਈਆਂ ਦੇ ਪਰ ਕਾਫੀ ਦੇਰ ਤੋਂ ਸਾਡੇ ਕੋਲ ਸ਼ਿਕਾਇਤਾਂ ਵੀ ਆ ਰਹੀਆਂ ਸੀ ਸਾਡੇ ਕੋਲੇ ਸਬੂਤ ਵੀ ਆ ਰਹੇ ਸੀ ਪਰ ਅਸੀਂ ਫੇਰ ਉਹੀ ਗੱਲ ਦੇ ਪਸੀ ਪੱਕੇ ਪੈਰੀਓ ਕਰਨਾ ਚਾਹੁੰਦੇ ਸੀ ਨਹੀਂ ਜੀ ਇਹ ਕਿਹਦੀ ਜਿਹੜੀ ਐਫ ਆਈ ਆਰ ਹੈ ਉਹ ਹੋਰ ਹੈ ਠੀਕ ਹੈ ਜੀ ਜਿਹੜੀ ਇਹ ਡੀਏ ਦਾ ਕੇਸ ਹੈ ਇਹ ਹੁਣ ਪਤਾ ਕਿ ਪਹਿਲਾਂ ਈਡੀ ਵੀ ਆਈ ਸੀ ਵਿੱਚੀ ਤੁਸੀਂ ਦੇਖਿਆ ਹੁਣ ਈਡੀ ਵੀ ਆਊਗੀ ਹੁਣ ਵੀ ਆਈ ਈਡੀ ਆ ਸਕਦੀ ਜਦੋਂ ਮਰਜ਼ੀ ਆ ਸਕਦੇ ਨੇ ਸੋ ਇਹਦੇ ਨਾਲ ਬਹੁਤ ਵੱਡਾ ਇੱਕ ਸਮਝ ਲਓ بڑے ਵੱਡੇ ਮਗਰਮਛ ਜਿਹੜੇ ਨੇ بڑے ਵੱਡੇ ਖੂਹ ਜਿਹੜੇ ਨੇ ਉਹਨਾਂ ਦੀਆਂ ਗਹਿਰਾਈਆਂ ਨਾਪੀਆਂ ਜਾਣਗੇ ਜਿੰਨਾ ਜਿੰਨਾ ਚ ਇਹਨਾਂ ਨੇ ਪੰਜਾਬ ਦੀ ਜਵਾਨੀ ਜਿਹੜੀ ਹੈ ਉਹਦੇ ਕੋਈ ਪੈਸਾ ਆਇਆ ਪਾਸ ਬਹੁਤ ਕਿੰਨਾ ਘਾਇਆ ਸਰਬਾਰੋਂ ਪੈਸਾ ਕਿਨੇ ਕੱਢਿਆ ਸਾਰਾ ਕੁਝ ਪਤਾ ਲੱਗ ਜਾਊਗਾ ਰਿਮਾਂਡ ਤੇ ਲੈ ਕੇ ਜਾਵਾਂਗੇ ਉਦੇ ਸਾਰਾ ਕੁਝ ਦੱਸ ਦੇਣਗੇ ਵੀ ਕੀ ਕੀ ਪਿਆ ਕੱਲ ਵੀ ਵਿਜੀਲੈਂਸ ਨੇ ਜਾਰੀ ਕਰਤਾ ਜਿਹੜਾ ਕਿ ਕੀ ਕੀ ਬਰਾਮਦ ਹੋਇਆ ਤੇ ਬਸ ਇਹੀ ਫੇਰ ਕਹਿਣਾ ਮੈਂ ਕਿ ਕੋਈ ਪਾਵਰ ਦਾ ਜਾਂ ਕੋਈ ਆਪਣਾ ਕੋਈ ਆਪਣੇ ਅਹੁਦੇ ਦਾ ਕੋਈ ਹੰਕਾਰ ਨਾ ਕਰੇ ਉਹ ਅੰਤਮਾਨ ਜਿਹੜਾ ਉਹ ਪੰਜਾਬ ਪ੍ਰਤੀ ਵਫਾਦਾਰ ਹੈ ਅਸੀਂ ਵਾਦਾ ਕਰਕੇ ਆਏ ਹੋਏ ਕਿ ਪੰਜਾਬ ਨੂੰ ਦੋਵਾਰੇ ਗੰਗਲਾ ਪੰਜਾਬ ਬਣਾ ਦੇ ਉਹਦੇ ਵਾਸਤੇ ਮੇਰਾ ਵੀ ਨੁਕਸਾਨ ਕਰਦੇ ਘਰਦੇ ਮੈਨੂੰ ਕੋਈ ਪਰਵਾਹ ਨਹੀਂ ਭਗਤ ਸਿੰਘ ਜੀ ਨਾਲੋਂ ਤਾਂ ਡਬਲ ਤੋਂ ਵੀ ਜ਼ਿਆਦਾ ਜ਼ਿੰਦਗੀ ਜਿਉਂ ਬੈਠੇ ਨਾ ਸੋ ਅਸੀਂ ਤਾਂ ਉਹਨਾਂ ਦੇ ਪੈਰਾਂ ਦੀ ਧੂੜ ਦਾ ਕਿਰਕਾ ਵੀ ਨਹੀਂ ਹੈਗੇ ਸੋ ਜੇ ਜੇ ਕਿਤੇ ਅਸੀਂ ਪੰਜਾਬ ਨੂੰ ਸਾਫ਼ ਕਰਕੇ ਐਡਾ ਵੱਡਾ ਯੁੱਧ ਛੇੜ ਰੱਖਿਆ ਜਿਹੜਾ ਉਹਦੇ ਕਾਮਯਾਬ ਹੋ ਜਾਂਦੇ ਤਾਂ ਭਲਾਈ ਹੋਈ ਹੈ ਚਾਰ ਬੰਦੇ ਜਿਹੜੇ ਨੇ ਉਹਨਾਂ ਦੇ ਕਾਲਜੇ ਠੰਡ ਪਾਊਗੇ ਜਿੰਨ ਜਿਹੜੇ ਪੀੜਤ ਨੇ ਜਾਂ ਪੁੰਨੜ ਕੰਮ ਹੀ ਹੈ ਜਿੱਤ ਹੋਰ ਮੰਨ ਤਾਂ ਜਿਹੜੇ ਵਿਰੋਧੀ ਇਕੱਠੇ ਹੋ ਗਏ ਨੇ ਇਸ ਕਰਕੇ ਮਾਰਸ਼ੀਆ ਦੇ ਚੇਤਾਲੋਂ ਕਿ ਮਨਸਾ ਵੀ ਤਿਆਰ ਹੈ ਨਾ ਅਸੀਂ ਬਸ ਇਹ ਕਾਰਵਾਈ ਦਾ ਵਾਪਸੀ ਜੋ ਆਪੀ ਕਰਾਓ ਦਵਤ ਦੀ ਬਾਈ ਜੀ ਮਾਤਾ ਨੂੰ ਪੁੱਛੀ ਜਿਹੜੀ ਮਾਰਸ਼ੀਆ ਨਾਲ ਸੇਂਗੀ ਗੱਲ ਕੀਤੀ ਹੈ ਜਿਹਦੇ ਕੋਲ ਕਮਾਸ਼ੀਆ ਨਾਲ ਨਹੀਂ ਹੁੰਦੀ ਹੈ ਜੀ ਜਿਹੜਾ ਹੁਣ ਮਾਮਲਾ ਤਰਜੂ ਹੋਇਆ ਉਹ ਆਂਦੋ ਤੋਂ ਵੱਧ ਪ੍ਰੋਪਰਟੀ ਬਣਾਉਣ ਦੇ ਮਾਮਲੇ ਦੇ ਵਿੱਚ ਹੋਇਆ ਉਹ ਉਹਦੇ ਉਹਦੇ ਚ ਵੀ ਫਿਰ ਇਹੀ ਹੁੰਦਾ ਹੈ ਜੀ ਜਿਹੜਾ ਨਸ਼ਾ ਰੋਟੀ ਦੇ ਮਾਮਲੇ ਤੁਸੀਂ ਪਹਿਲਾਂ ਪੜਿਆ ਸੀ ਜਿਹੜਾ 2021 ਵਾਲਾ ਉਹਦੇ ਵਿੱਚ ਤਾਂ ਉਹ ਸੁਪਰੀਮ ਕੋਰਟ ਵੀ ਜਵਾਬ ਤੋਂ ਮੇਰੇ ਦੇਖੋ ਜੀ ਪਤਾ ਕੀ ਹੈ ਜਦੋਂ ਪਰਚਾ ਹੁੰਦਾ ਹੈ ਪਰਚਾ ਇੱਕ ਤਾਂ ਹੈਗਾ ਜੀ ਕਿ ਡਰੱਗ ਮਨੀ ਫਿਰ ਦੂਜਾ ਹੈਗਾ ਡੀਏ ਦਾ ਕਿ ਇਸ ਡਰੱਗ ਨਾਲ ਇਹਨੇ ਬਣਾਇਆ ਕੀ ਕੀ ਹੈ ਡਰੱਗ ਮਨੀ ਸੋ ਡਰੱਗ ਮਨੀ ਦਾ ਜਿਹੜਾ ਮਿਸ ਜੂਜ਼ ਹੈ ਉਹ ਹਵਾਲੇ ਰਾਹੀਂ ਆਇਆ ਹੈ ਇਧਰੋਂ ਆਇਆ ਹੈ ਇਧਰੋਂ ਗਿਆ ਹੈ ਜਾਂ ਉਧਰੋਂ ਆਇਆ ਉਹ ਸਾਰਾ ਕੁਝ ਜਾਂਚ ਦਾ ਵਿਸ਼ਾ ਹੈ ਤੇ ਬੜੀ ਜਲਦੀ ਤੁਹਾਨੂੰ ਉਹਦਾ ਉਹਦੀ ਸਾਰੀ ਡਟੇਲ ਨਹੀਂ ਚੁਕਾ ਹੈਗਾ ਕਿ ਹੋਰ ਵੀ ਹੈ ਜਿਵੇਂ ਰੇਟੇ ਪੱਲੇ ਕੋਲੋਂ ਰੇਟੇ ਪੱਲੇ ਦੇ ਵੀ ਇਖਤਿਆਰ ਲੱਗੇ ਸੀ ਸ਼ਰਾਬ ਸ਼ਰਾਬ ਛੱਡੇ ਹੀ ਨਹੀਂ ਕੋਸ਼ੀ ਰੱਬ ਤੇ ਉਹ ਵਾਲੇ ਇਖਤਿਆਰ ਵੀ ਇੰਨੇ ਕੋੜੀ ਮਨੀ ਵੀ ਹੈ ਤੇਰੇ ਵਿੱਚ ਸ਼ਾਮਿਲ ਤੇ ਜਿੱਦਾਂ ਮੇਰਾ ਸਵਾਲ ਇਹ ਇਹ ਹੈਗਾ ਕਿ ਜਿਹੜੀ ਐਫਗੈਨ ਟਲ ਹੋਈ ਹੈ ਉਰੇ ਜੀ ਪੂਰੀ ਡਿਟੇਲ ਦਿੱਤੀ ਹੋਈ ਹੈ ਕਿ ਆਹਾ ਆਹ ਕੰਪਨੀਆਂ ਬਣਾਈਆਂ ਕਿਆਂ ਫਿਰ ਤੋਂ ਆਹ ਆਲਾ ਪੈਸਾ ਆਇਆ ਮੇਰਾ ਸਵਾਲ ਇਹ ਸੀ ਕਿ ਉਹੀ ਮੰਤਰੀ ਜਿਹਨੇ ਉਹੀ ਮੈਕਮੇਂਟ ਵੀ ਉਹਨਾਂ ਕੋਲੇ ਸੀਗੇ ਤੇ ਉਹੀ ਕੰਪਨੀਆਂ ਬਣਾਈਆਂ ਤਾਂ ਕਿ ਇਹ ਸਰਕਾਰ ਕੌਨਫਲਿਕਟ ਆਫ ਇੰਟਰਸਟ ਦਾ ਐਕਟ ਲੈ ਕੇ ਆਉਂ ਕਿ ਜਿਹੜਾ ਪਿਛਲੀ ਸਰਕਾਰ ਨੇ ਲਈ ਦੇਖੋ ਤਦੋਂ ਬੜਾ ਬੜਾ ਇਹ ਮੰਦਭਾਗੀ ਗੱਲ ਹੈ ਕਿ ਆਪ ਹੀ ਉਧਰ ਸਾਈਨ ਕਰਨੇ ਨੇ ਆਪ ਹੀ ਉਧਰੋਂ ਸਾਈਨ ਕਰਨੇ ਨੇ ਕਿਸੇ ਕੰਪਨੀ ਨਾਲ ਸਾਈਨ ਕਰਨੇ ਨੇ ਕਿ ਉਹਨੇ ਬਿਜਲੀ ਲਗਾਈ ਸਰਕਾਰ ਨੂੰ 베ਚ ਦੇਣੀ ਹੈ ਉਧਰੋਂ ਵੀ ਉਹ ਨਹੀਂ ਸਾਈਨ ਕਰਨੇ ਨੇ ਕਿਉਂਕਿ ਉਹ ਆਪਣੀ ਦਾ ਮਾਲਕ ਹੈ ਇਧਰੋਂ ਵੀ ਉਹ ਨਹੀਂ ਸਾਈਨ ਕਰਨੇ ਨੇ ਕਿਉਂਕਿ ਉਹ ਸਰਕਾਰ ਵੱਲੋਂ ਮਤਲਬ ਰਸੀਵਾ ਹੈ ਸੋ ਇਹ ਤਾਂ ਮਤਲਬ ਇਹ ਹੋ ਗਿਆ ਨਾ ਕਿ ਮਤਲਬ ਜਿਹੜਾ ਹੁਣ ਪਿੱਛੇ ਹੋਇਆ ਸੀ ਕਿ ਇੱਕ ਪਾਰਕ ਦੇ ਪ੍ਰਧਾਨ ਨੇ ਆਪਣੇ ਪ੍ਰਧਾਨ ਨੂੰ ਕਿਹਾ ਕਿ ਪ੍ਰਧਾਨ ਚਾਹੀਦਾ ਨਵਾਂ ਤੇ ਪ੍ਰਧਾਨ ਨੇ ਅਸਤੀਫਾ ਦੇ ਦਿੱਤਾ ਪ੍ਰਧਾਨ ਨੇ ਪ੍ਰਧਾਨ ਦੀ ਗੱਲ ਮੰਨ ਕੇ ਅਸਤੀਫਾ ਦੇ ਦਿੱਤਾ ਤੇ ਪ੍ਰਧਾਨ ਨੇ ਫਿਰ ਬੁਲਾ ਲਈ ਜਿਹੜੀ ਆ ਉਹ ਡੈਲੀਗੇਸ਼ਨ ਉਹ ਡੈਲੀਗੇਸ਼ਨ ਦੇ ਵਿੱਚ ਵੀ ਗੱਲ ਉਠਾਈ ਪ੍ਰਧਾਨ ਪ੍ਰਧਾਨ ਹੀ ਬਣਾ ਜਣਾ ਚਾਹੀਦਾ ਵੀ ਇਸ ਪ੍ਰਧਾਨ ਦਾ ਨਾਮ ਸਰਦਾਰ ਨਹੀਂ ਉਸ ਪ੍ਰਧਾਨ ਨੇ ਆਪ ਦਾ ਪ੍ਰਧਾਨ ਦਾ ਨਾਮ ਆਪਣੇ ਨਾਮ ਜਿਹੜਾ ਉਹ ਪ੍ਰਸਤਾਵ ਤਾਇਦ ਕਰਤਾ ਦੂਜੇ ਪ੍ਰਧਾਨ ਨੇ ਕਹਿੰਦਾ ਵੀ ਹਾਂ ਇਹ ਤਾਂ ਪ੍ਰਧਾਨ ਹੀ ਹੋਣਾ ਚਾਹੀਦਾ ਤੇ ਫਿਰ ਪ੍ਰਧਾਨ ਨੇ ਪ੍ਰਧਾਨ ਨੂੰ ਛੁਡ ਲਿਆ ਸ ਚਾਰ ਕੰਪਨੀਆਂ ਰਜਿਸਟਰ ਕਰਵਾਏ 7 ਬਾਡੀ ਨਾ ਕਰਦੇ ਇਹਦੇ ਚ ਕੀ politcal ਵਿਡੈਂਟ ਹੈ ਜੀ ਜਦ ਤਾ ਜਦ ਤਾ ਰਾਜਨੀਤਿਕ ਤੌਰ ਤੇ ਕੋ ਖਤਰਾ ਹੋਏ ਹੋਣਾ 8000 ਤਾਂ ਗੁੱਟ ਪਈ ਹੈ 50% ਵੱਧਦੀ ਹੈ ਜੀ ਹਾਂਜੀ ਇਹ ਚ ਕਾਹਦਾ politcal ਵਿਡੈਂਟ ਜਦੋਂ ਤੁਸੀਂ ਕਿਸੇ ਨੂੰ ਫੜ ਲੈਂਦੇ ਹੋ ਉਦੋਂ politcal ਵਿਡੈਂਟ ਆ ਜਦੋਂ ਨਹੀਂ ਫੜਦੇ ਗਏ ਬੱਡੀਆਂ ਮੱਛੀ ਨੂੰ ਫੜਦੇ ਕਿਉਂ ਨਹੀਂ ਸੋ ਇਹ ਤਾਂ ਇਹਨਾਂ ਨੂੰ ਆਪ ਵੀ ਚਾਹੀਦਾ ਧਿਆਨ ਦੇਣਾ ਇੱਕ ਪਾਰਕ ਵਿੱਚ ਪਾਰਕ ਦੀ ਤਰ੍ਹਾਂ ਆਹਨ ਸਾਹਿਬ ਮਾਨ ਸਾਹਿਬ ਹੌਲਕੇ ਜੀ ਕਿਹੜੇ ਸਾਥ ਤੇ ਬੋਲ ਰਹੇ ਨੇ ਹੋ ਮਾਨ ਸਾਹਿਬ ਡਿਪਾਰਟਮੈਂਟ ਕਿਹਦੀ ਜਿਹੜੇ ਗਰੁੱਪ ਵਿੱਚ ਆ ਗਏ ਇਥੋਂ ਪਤਾ ਲੱਗਦਾ ਨਾ ਕਿ ਆਪ ਵਰਸਸ 올 ਹੋ ਗਿਆ ਮਾਨ ਸਾਹਿਬ ਆਪ ਵਰਸਸ 올 ਠੀਕ ਹੈ ਨਾ ਸਭ ਆ ਗਏ ਰਲ ਮਿਲ brand ਮਿਲ ਗਏ ਹੈ ਨਾ ਇਹ ਤੋਂ ਪਹਿਲਾਂ ਵੀ ਜੇ ਕਿਤੇ ਸਹੀ ਕਾਰਵਾਈ ਹੁੰਦੀ ਤਾਂ ਬਹੁਤ ਧੇਰ ਪਹਿਲਾਂ ਮਤਲਬ ਦੇਲ ਦੀ ਹਵਾ ਖਾਰੇ ਹੁੰਦੇ ਪਰ ਆਪਕ ਚ ਇੱਕ ਦੂਜੇ ਦੇ ਨਾਲ ਚਾਚੇ ਭਤੀਜੇ ਨੇ ਇੱਕ ਦੂਜੇ ਦੇ ਕੇਸ ਖਰਾਬ ਕਰਦੇ ਰਹੇ ਕਾਰਵਾਈਆਂ ਡਿਲੇ ਕਰਦੇ ਰਹੇ ਤੇ ਹੁਣ ਆਦੀ ਵਾਰੀ ਫਿਰ ਸਾਰਾ ਡਿਟੈਲਸ ਪਰਖ ਨੂੰ ਲੈ ਕੇ ਜਿਹੜੀ ਐਸਆਈਟੀ ਬਣੀ ਸੀ ਉਸ ਐਸਆਈਟੀ ਨੇ ਪੂਰਾ ਪਰੋਫਾਈਲ ਦਾ ਵੇਰਵਾ ਪੂਰੀ ਡਿਟੇਲ ਹੋਣੀ ਸੀ ਕਿ ਤੁਹਾਡੇ ਵਿਦੇਸ਼ੀ ਟੂਰ ਕੀ ਹੈ ਬੈਂਕ ਦੇ ਪਰਤੇ ट्रांजैक्शन ਉਸ ਵੇਲੇ 2007 ਤੋਂ 2017 ਚ ਤੁਹਾਡੀ ਪਰੋਫਾਈਲ ਕਿਵੇਂ ਸਪੋਰਟ ਉਸ ਪੀ 1000 ਤੇ ਇਹ ਬਿਲੈਨਸ ਨੇ ਸਾਰਾ ਕੁਛ ਇਹਦੇ ਇਨਕਲੂਡਡ ਹੈ ਜੀ ਮੈਂ ਤੁਹਾਨੂੰ ਦੱਸ ਦਿੰਨਾ ਫੇਰ ਇੱਕ ਵਾਰੀ ਕਿ ਪੱਕੇ ਪੈ ਰਹੇ ਬਹੁਤ ਬਹੁਤ ਧੰਨਵਾਦ ਤੁਹਾਡਾ